ਹਾਂਜੀ, ਹਾਂਜੀ।
ਉਹ ਵਿੱਚ ਫੋਟੋ ਆਏ, ਉਹ ਬੱਚੇ ਨੂੰ ਅੱਗੇ ਕਰ।
ਬੱਚੇ ਨੂੰ ਅੱਗੇ ਕਰ ਯਾਰ।
ਔਰ ਹੁਣ ਤੇਰੀ ਆਵਾਜ਼ ਆਈ ਹੈ ਜ਼ੋਰ ਨਾਲ, ਬੇਟਾ ਇੱਧਰ ਹੋ।
ਹਾਂ, ਇੱਧਰ ਆ ਜਾ, ਇੱਧਰ। ਹਾਂ, ਇੱਥੇ ਠੀਕ ਆ।
ਜੈ ਭੀਮ!
ਜੈ ਭਾਰਤ! ਅਮਰ ਰਹੇ!
ਵਾਲਮੀਕ ਸ਼ਕਤੀ!
ਠੀਕ ਹੈ, ਠੀਕ ਹੈ, ਆਈ ਚਲੋ, ਆਈ ਚਲੋ। ਹਾਂਜੀ ਮਹਾਰਾਜ, ਕੀ ਹਾਲ ਹੈ ਜੀ? ਉੱਥੇ, ਉੱਥੇ।
ਗੱਡੀਆਂ ਨੂੰ ਛੱਡ ਦਿਓ।
ਇੱਥੇ ਖਲੋ ਹਾਂ। ਲੋਕ ਹੌਲੀ ਹੌਲੀ ਆਓ।
ਹਾਂਜੀ, ਹਾਂਜੀ।
ਉਹ ਵਿੱਚ ਫੋਟੋ ਆਏ, ਉਹ ਬੱਚੇ ਨੂੰ ਅੱਗੇ ਕਰ।
ਬੱਚੇ ਨੂੰ ਅੱਗੇ ਕਰ ਯਾਰ।
ਔਰ ਹੁਣ ਤੇਰੀ ਆਵਾਜ਼ ਆਈ ਹੈ ਜ਼ੋਰ ਨਾਲ, ਬੇਟਾ ਇੱਧਰ ਹੋ।
ਹਾਂ, ਇੱਧਰ ਆ ਜਾ, ਇੱਧਰ। ਹਾਂ, ਇੱਥੇ ਠੀਕ ਆ।
ਜੈ ਭੀਮ!
ਜੈ ਭਾਰਤ! ਅਮਰ ਰਹੇ!
ਵਾਲਮੀਕ ਸ਼ਕਤੀ!
ਆਇਆ ਆਇਆ।
ਝੰਡਾ ਇੱਕ ਕੱਢ ਦੇਣਾ ਹੀ ਨਾਲ।
ਠੀਕ ਹੈ, ਠੀਕ ਹੈ, ਆਈ ਚਲੋ, ਆਈ ਚਲੋ।
ਹਾਂਜੀ ਮਹਾਰਾਜ, ਕੀ ਹਾਲ ਹੈ? ਠੀਕ ਹੋ?
ਵਧੀਆ ਜੀ। ਉੱਥੇ ਉੱਥੇ।
ਗੱਡੀਆਂ ਨੂੰ ਛੱਡ ਦਿਓ, ਇੱਧਰ ਨੂੰ।
ਇੱਥੇ ਖਲੋ। ਹਾਂ ਲੋਕ, ਹੌਲੀ ਹੌਲੀ ਆਓ।
ਸ੍ਰੀ ਗੁਰੂ ਨਾਨਕ ਦੇਵ ਪਾਰਕ ਤੋਂ ਚੱਲ ਕੇ ਤੁਸੀਂ ਹਨੂੰਮਾਨ ਚੌਂਕ 'ਚ ਬੈਠੇ ਹੋ। ਇਹ ਧਰਨਾ ਪ੍ਰਦਰਸ਼ਨ ਹੈ ਜੋ ਬਾਬਾ,ਸਾਹਿਬ,ਭੀਮ ਰਾਓ ਅੰਬੇਡਕਰ ਜੀ ਦੇ ਅੰਮ੍ਰਿਤਸਰ ਦੇ ਵਿੱਚ ਇੱਕ ਮੂਰਤੀ ਨਾਲ ਛੇੜਛਾੜ ਕੀਤੀ ਗਈ ਗਲਤ ਅਨਸਰਾਂ ਵੱਲੋਂ। ਅੱਜ ਉਹਦੇ ਰੋਸ 'ਚ ਤੁਸੀਂ ਜੋਸ਼ ਖਰੋਸ਼ ਨਾਲ ਆਪਣੇ ਘਰਾਂ ਚੋਂ ਨਿਕਲੇ ਹੋ ਤੇ ਇਹ ਮਕਸਦ ਜਿਹੜਾ ਹੈ, ਆਪਣੇ ਹੱਕਾਂ ਅਧਿਕਾਰਾਂ ਦਾ ਮਕਸਦ ਹੈ ਕਿ ਸਾਡੇ ਹੱਕ ਇੱਥੇ ਰੱਖ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕੀ ਨਹੀਂ ਕੀਤਾ ਸਾਡੇ ਲਈ, ਸਾਰੇ ਜਾਣਦੇ ਨੇ। ਅੱਜ ਜਿੰਨਾ ਵੀ ਇਹ ਰੋਸ ਪ੍ਰਦਰਸ਼ਨ ਹੋ ਰਿਹਾ, ਇਹ ਬਾਬਾ ਸਾਹਿਬ ਦੇ ਇੱਕ ਸੰਵਿਧਾਨ ਕਰਕੇ, ਬਾਬਾ ਸਾਹਿਬ ਦੀ ਸਾਨੂੰ ਪੀੜ ਆ, ਦੁੱਖ ਆ, ਤਕਲੀਫ ਆ, ਉਹਦੇ ਕਰਕੇ ਹੋ ਰਿਹਾ। ਸਾਥੀਓ, ਅਸੀਂ ਨੌਜਵਾਨ ਹਾਂ, ਨੌਜਵਾਨ ਆਪਣੇ ਘਰਾਂ 'ਚ ਤਿਆਰ ਕਰੋ, ਆਪਣੇ ਭੈਣ ਭਰਾ ਬੱਚਿਆਂ ਨੂੰ ਤਿਆਰ ਕਰੋ। ਜੋ ਤਿਆਰ ਕੀ ਕਰਨਾ ਹੈ ਕਿ ਬਾਬਾ,ਸਾਹਿਬ,ਭੀਮ ਰਾਓ ਅੰਬੇਡਕਰ ਦੀ ਬਦੌਲਤ ਅਸੀਂ ਪੜ੍ਹੇ ਲਿਖੇ ਹਾਂ, ਐਜੂਕੇਟਡ ਹਾਂ, ਸੂਝਵਾਨ ਹਾਂ। ਬੱਚਿਆਂ ਨੂੰ ਬਾਬਾ,ਸਾਹਿਬ,ਭੀਮ ਰਾਓ ਅੰਬੇਡਕਰ ਜੀ ਦੀ ਸਿੱਖਿਆ ਦਿਓ। ਬਾਬਾ,ਸਾਹਿਬ,ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ, ਬਾਬਾ,ਸਾਹਿਬ,ਭੀਮ ਰਾਓ ਅੰਬੇਡਕਰ ਜੀ ਦੀ ਹਰ ਘਰ ਦੇ ਵਿੱਚ ਫੋਟੋ, ਬਾਬਾ,ਸਾਹਿਬ,ਭੀਮ,ਰਾਓ,ਅੰਬੇਡਕਰ,ਜੀ,ਦਾ ਜਨੂਨ ਹੋਵੇ, ਜਜ਼ਬਾ ਹੋਵੇ। ਜਿੰਨੀ ਗੈਦਰਿੰਗ ਸਾਥੀਓ ਮੈਂ ਸਮਝਦਾ ਕਿ ਹੋਣੀ ਚਾਹੀਦੀ ਸੀ, ਉਨੀ ਗੈਦਰਿੰਗ ਉਸ ਤਰੀਕੇ ਨਾਲ ਨਜ਼ਰ ਨਹੀਂ ਆ ਰਹੀ, ਪਰ ਜਿੰਨੇ ਵੀ ਸਾਥੀ ਘਰਾਂ ਚੋਂ ਨਿਕਲੇ ਹਨ, ਇਹ ਬਾਬਾ,ਸਾਹਿਬ,ਭੀਮ,ਰਾਓ,ਅੰਬੇਡਕਰ,ਜੀ,ਦੇ ਬੱਚੇ ਹਨ। ਬਾਬਾ,ਸਾਹਿਬ,ਭੀਮ,ਰਾਓ,ਅੰਬੇਡਕਰ,ਜੀ,ਦਾ ਦਰਦ ਹੈ, ਦੁੱਖ ਹੈ ਤੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਬੜੀਆਂ ਬੜੀਆਂ ਮਹਾਨ ਹਸਤੀਆਂ ਬਾਬਾ,ਸਾਹਿਬ,ਭੀਮ,ਰਾਓ,ਅੰਬੇਡਕਰ,ਜੀ,ਦੇ ਇੱਕ ਰੋਸ ਪ੍ਰਦਰਸ਼ਨ ਦੇ ਵਿੱਚ ਨਿਕਲੀਆਂ ਨੇ ਤੇ ਮੈਂ ਉਮੀਦ ਕਰਦਾ ਹਾਂ ਕਿ ਐਦਾਂ ਹੀ ਜੋਸ਼, ਖਰੋਸ਼, ਜਨੂਨ ਬਾਬਾ,ਸਾਹਿਬ,ਭੀਮ,ਰਾਓ,ਅੰਬੇਡਕਰ,ਜੀ,ਦਾ ਹਰ ਦਿਲ ਦੇ ਵਿੱਚ ਹੋਵੇ। ਇਹ ਸਾਡਾ ਫਰਜ਼ ਬਣਦਾ ਹੈ, ਸਾਡਾ ਰਾਈਟ ਬਣਦਾ ਹੈ ਕਿ ਅਸੀਂ ਆਪਣੇ ਹੱਕਾਂ ਅਧਿਕਾਰਾਂ ਦੀ ਆਵਾਜ਼ ਆਪ ਚੁੱਕਣੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਐਮਸੀ, ਆਪਣੇ ਐਮਐਲਏ, ਆਪਣਾ ਰਾਜ, ਆਪਣਾ ਸੰਵਿਧਾਨ ਦੇ ਮੁਤਾਬਕ ਜਿੰਨਾ ਵੀ ਸਾਡਾ ਹੱਕ ਅਧਿਕਾਰ ਬਣਦਾ ਹੈ, ਸਾਨੂੰ ਮਿਲਣਾ ਚਾਹੀਦਾ। ਸੋ ਇਸ ਤੁਸੀਂ ਚੌਂਕ 'ਚ ਬੈਠੇ ਨੇ, ਹਨੂੰਮਾਨ ਚੌਂਕ ਦੇ ਵਿੱਚ, ਤੁਹਾਡਾ ਰੋਸ ਪ੍ਰਦਰਸ਼ਨ ਦਾ ਮਤਲਬ ਹੈ ਚੱਕਾ ਜਾਮ ਰੋਸ ਪ੍ਰਦਰਸ਼ਨ, ਕੇ ਇੱਕ ਵਾਰੀ ਹੱਥ ਖੜੇ ਕਰਕੇ ਜੈ ਭੀਮ, ਜੈ ਸੰਵਿਧਾਨ ਦਾ ਨਾਰਾ ਜ਼ਰੂਰ ਲਗਾਉਣਾ ਹੈ, ਜੋ ਕਿ ਪੂਰੇ ਗੁਰਦਾਸਪੁਰ ਨੂੰ ਪਤਾ ਲੱਗ ਜਾਵੇ ਕਿ ਹਨੂੰਮਾਨ ਚੌਂਕ ਦੇ ਵਿੱਚ ਬਾਬਾ,ਸਾਹਿਬ,ਭੀਮ,ਰਾਓ,ਅੰਬੇਡਕਰ ਦੇ ਅਨੁਆਈ ਬੱਚੇ ਬੈਠੇ ਹਨ। ਜੈ ਭੀਮ, ਜੈ ਭੀਮ।